ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਤੇ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸੇ ਲੜੀ ਦੇ ਤਹਿਤ ਮੋਰਿੰਡਾ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਪਹਿਲਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਤੇ ਇਸ ਦਾ ਪੋਸਟਰ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਵੱਲੋਂ ਜਾਰੀ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਕਿਹਾ ਹੈ ਕਿ ਅਜਿਹੇ ਖੇਡ ਮੇਲੇ ਤੇ ਕਬੱਡੀ ਕੱਪ ਵੱਧ ਤੋਂ ਵੱਧ ਕਰਵਾਉਣੇ ਚਾਹੀਦੇ ਨੇ।
ਅੱਜ ਮੇਰੇ ਕੋਲ ਸਾਰੇ ਸਾਥੀ ਪਹੁੰਚੇ ਨੇ, ਬਾਜਵਾ ਜੀ, ਕੁਲਬੀਰ, ਸਾਬਕਾ ਸਰਪੰਚ ਗੁਰਪ੍ਰੀਤ ਜੀ ਤੇ ਇਹਨਾਂ ਦੇ ਸਾਥੀ। ਤੇ ਪਹਿਲਾ ਕਬੱਡੀ ਕੱਪ ਹੈ ਜਿਹੜਾ ਦਾਣਾ ਮੰਡੀ ਮੋਰਿੰਡਾ ਵਿਖੇ 12 ਤਰੀਕ ਨੂੰ ਕਰਵਾ ਰਹੇ ਨੇ। ਸੋ ਇੱਕ ਬਹੁਤ ਵਧੀਆ ਉਪਰਾਲਾ ਜਿੱਥੇ ਅੱਜ ਪੰਜਾਬ ਨੂੰ ਲੋੜ ਹੈ ਕਿ ਐਸੇ ਟੂਰਨਾਮੈਂਟ ਕਰਵਾਏ ਜਾਣ। ਸੋ ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ, ਇਹਨਾਂ ਨੂੰ ਜਿਹੜਾ ਸ਼ੁਭ ਇੱਛਾਵਾਂ ਵੀ ਦਿੰਦਾ ਕਿ ਇਹ ਵਧੀਆ ਟੂਰਨਾਮੈਂਟ, ਕਿਉਂਕਿ ਪਹਿਲਾ ਟੂਰਨਾਮੈਂਟ ਹੈ ਤੇ ਇਹਨਾਂ ਨੂੰ ਜਿਸ ਤਰ੍ਹਾਂ ਦੀ ਵੀ ਮਦਦ ਚਾਹੀਦੀ ਹੋਏਗੀ ਅਸੀਂ ਇਹਨਾਂ ਦੇ ਨਾਲ ਹਾਂ। ਔਰ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਇਹ ਲੜੀ ਚਲਾਈ ਹੋਈ ਹੈ ਕਿ ਨੌਜਵਾਨਾਂ ਨੂੰ ਜਿਹੜਾ ਖੇਡਾਂ ਵੱਲ ਲਾਓ ਔਰ ਨਸ਼ਿਆਂ ਤੋਂ ਦੂਰ ਰਹਿਣ।
ਅੱਜ ਮੋਰਿੰਡਾ ਦੀ ਜਿਹੜੀ ਪੂਰੀ ਟੀਮ ਹੈ, ਜਿਨ੍ਹਾਂ ਵਿੱਚ ਮਨਦੀਪ ਬਾਜਵਾ ਜੀ, ਗੁਰੂ ਸ਼ੇਰਗਿੱਲ ਜੀ, ਗੁਰਪ੍ਰੀਤ ਧਨੋਆ ਲੱਲਾ ਵੀਰ ਸਾਡਾ ਤੇ ਸਰਪੰਚ ਸਰਦਾਰ ਤਜਿੰਦਰ ਸਿੰਘ ਜੀ ਬਿੱਲੂ ਜੀ ਕਲਾਰਾਂ ਤੋਂ,
ਕਲਾਰੋਂ ਦਾ ਸਰਪੰਚ।
ਤੇ ਇਹ ਪੂਰੀ ਟੀਮ ਅੱਜ ਸੱਦਾ ਪੱਤਰ ਲੈ ਕੇ ਆਈ ਸੀ MLA ਸਾਹਿਬ ਕੋਲ, ਜਿਹੜਾ ਪਹਿਲਾ ਕਬੱਡੀ ਕੱਪ ਇਹ ਕਰਾ ਰਹੇ ਹਾਂ। ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਯਾਦ ਨੂੰ ਜਿਹੜਾ ਸਮਰਪਿਤ ਇਹ ਪਹਿਲਾ ਕਬੱਡੀ ਕੱਪ ਕਰਾ ਰਹੇ ਹਾਂ। ਸੋ ਸਾਡੇ ਵੱਲੋਂ ਪੂਰੀ ਟੀਮ ਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਇਦਾਂ ਦੇ ਉਪਰਾਲੇ ਜਿਹੜੇ ਹਲਕੇ ਦੇ ਵਿੱਚ ਸਾਡੇ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਨੌਜਵਾਨੀ ਹੈ ਜਿਹੜੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਇਦਾਂ ਦੇ ਜਿਹੜੇ ਸਾਡੇ ਵੀਰ ਹੈ ਉਹ ਗਰਾਊਂਡ ਨਾਲ ਜੋੜਦੇ ਆ, ਜਿਨ੍ਹਾਂ ਨਾਲ ਤੇ ਸਰਕਾਰ ਦਾ ਵੀ ਇਹੀ ਟੀਚਾ ਕਿ ਵੱਧ ਤੋਂ ਵੱਧ ਖੇਡਾਂ ਦੇ ਨਾਲ ਬੱਚਿਆਂ ਨੂੰ ਜਿਹੜਾ ਜੋੜਿਆ ਜਾਵੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜੋ ਵੀ ਸਪੋਰਟ ਦੀ ਇਹਨਾਂ ਨੂੰ ਲੋੜ ਹੋਏਗੀ, ਪੂਰੀ ਟੀਮ ਸਾਡੀ ਹਾਜ਼ਰ ਹੈ।
ਇਸ ਮੌਕੇ ਉਹਨਾਂ ਇਲਾਕੇ ਦੀਆਂ ਹੋਰਨਾਂ ਜਥੇਬੰਦੀਆਂ ਤੇ ਕਲੱਬਾਂ ਨੂੰ ਵੀ ਅਪੀਲ ਕੀਤੀ ਕਿ ਅਜਿਹੇ ਵੱਧ ਤੋਂ ਵੱਧ ਟੂਰਨਾਮੈਂਟ ਕਰਵਾਏ ਜਾਣ, ਕਿਉਂਕਿ ਇਸ ਨਾਲ ਨੌਜਵਾਨ ਪੀੜ੍ਹੀ ਦਾ ਰੁਝਾਨ ਖੇਡਾਂ ਵੱਲ ਹੋਰ ਵਧੇਗਾ ਤੇ ਨੌਜਵਾਨ ਨਸ਼ਿਆਂ ਤੋਂ ਬਚੇ ਰਹਿਣਗੇ। Jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।